ਨਸ਼ਾ ਖਿਲਾਫ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ ਇਸੇ ਘੜੀ ਵਿੱਚ ਹਰਿਆਣਾ ਬਾਰਡਰ ਤੇ ਨਰਸਿੰਗ ਕਲੋਨੀ ਤੇ ਤੋਭਿਆਣਾ ਬਸਤੀ ਦੇ ਵਿੱਚ ਬਠਿੰਡਾ ਪੁਲਿਸ ਦੇ ਵੱਲੋਂ ਵੱਡੀ ਛਾਪੇਮਾਰੀ ਕਰਦੀ ਹੋਈ ਕਈ ਵਾਹਨ ਸੀਜ਼ ਕੀਤੇ ਨੇ ਤੇ ਕਈ આરોપીਆਂ ਦੇ ਖਿਲਾਫ ਕਾਰਵਾਈ ਕੀਤੀ ਹੈ ਤੇ ਸ਼ੱਕੀਆਂ ਨੂੰ ਹਿਰਾਸਤ ਵਿੱਚ ਲਿਆ ਇਸ ਸਬੰਧੀ ਉੱਚ ਅਧਿਕਾਰੀਆਂ ਦਾ ਕਹਿਣਾ ਸੀ ਕਿ ਨਸ਼ਾ ਖਿਲਾਫ ਵੱਡੀ ਮੁਹਿੰਮ ਚਲਾ ਕੇ ਨਸ਼ਾ ਤਸਕਰਾ ਤੇ ਨਕੇਲ ਕੱਸੀ ਜਾ ਰਹੀ ਹੈ ਜਿਸ ਦੇ ਤਹਿਤ ਉਹਨਾਂ ਨੇ ਇਹਨਾਂ ਨਸ਼ਾ ਤਸਕਰਾ ਤੇ ਵੱਡੀ ਕਾਰਵਾਈ ਕੀਤੀ ਹੈ। ਇਹ ਡਿਸਟ੍ਰਿਕਟ ਬਠਿੰਡੇ ਦੇ ਵਿੱਚ ਅਸੀਂ ਕਸ ਆਪਰੇਸ਼ਨ ਜਿਹੜਾ ਉਹ ਸਰਚ ਐਂਡ ਕਾਉਂਟਰ ਆਪਰੇਸ਼ਨ ਚਲਾ ਰਹੇ ਆਂ ਔਰ ਜਿੱਥੇ-ਜਿੱਥੇ ਹੌਟਸਪੌਟਸ ਨੇ ਹੈਗੇ ਨੇ ਡਰੱਗਸ ਦੇ ਜਿੱਥੇ ਪਹਿਲਾਂ ਵੇਖਿਆ ਗਿਆ ਵੀ ਜਿੱਥੇ ਜ਼ਿਆਦਾ ਮਕਦਮੇ ਜਾਂ ਜ਼ਿਆਦਾ ਰਿਕਵਰੀਸ ਹੋਈਆਂ ਨੇ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉੱਥੇ ਜਿਹੜੇ ਹੈ ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ ਸਾਰੇ ਘਰਾਂ ਦੀ ਦੁਕਾਨਾਂ ਦੀ ਮੱਲਿਆਂ ਦੀ ਔਰ ਇਹ ਇੱਥੇ ਜੰਨੀਆਂ ਵੀ ਰਿਕਵਰੀਸ ਹੋਣਗੀਆਂ ਉਹਦੇ ਵੱਖੋ-ਵੱਖਰੇ ਪਰਚੇ ਦਰਜ ਕੀਤੇ ਜਾਣਗੇ ਔਰ ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਿੱਥੇ ਪਾਇਆ ਗਿਆ ਵੀ ਇਹ ਡਰੱਗਸ ਦੇ ਗੰਦੇ ਕੈਸੇ ਦੇ ਨਾਲ ਕੋਈ ਜਾਇਦਾਦਾਂ ਬਣੀਆਂ ਤੇ ਉਹਨਾਂ ਨੂੰ ਫ੍ਰੀਜ਼ ਕੀਤਾ ਜਾਊਗਾ ਅੱਜ ਵੀ ਰਾਮਪੁਰਾ ਫੂਲ ਦੇ ਕਰੀਬ 30 ਲੱਖ ਦੀ ਪ੍ਰਾਪਰਟੀ ਜਿਹੜੀ ਆ 28 ਤੋਂ 30 ਲੱਖ ਦੇ ਦਰਮਿਆਨ ਹੈ ਆ ਜਿਹੜੀ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਆ ਔਰ ਡੀਐਸਪੀ ਰਾਮਪੁਰਾ ਫੂਲ ਤੇ ਉਹਨਾਂ ਦੀ ਟੀਮ ਅੱਜ ਉਹਦੇ ਜਾ ਕੇ ਫ੍ਰੀਜ਼ਿੰਗ ਆਰਡਰ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਪੇਸਟ ਕਰਕੇ ਆਉਣਗੇ ਔਰ ਜੋ ਜੋ ਇਸ ਅਭਿਆਨ ਦੇ ਵਿੱਚ ਜਿੰਨੀਆਂ ਵੀ ਸਾਡੇ ਕੋਲ ਇੱਥੇ ਇਹਨਾਂ ਦੇ ਗੱਡੀਆਂ ਜਾਂ ਸਕੂਟਰ ਮੋਟਰਸਾਈਕਲ ਇਹ ਸਾਰਿਆਂ ਨੂੰ ਰਾਉਂਡ ਅਪ ਕਰਕੇ ਤਸਦੀਕ ਕੀਤਾ ਜਾਊਗਾ ਵੀ ਵੈਦਰ ਉਹ ਬਿਲਕੁਲ ਸਹੀ ਨੇ ਜਾਂ ਉਹ ਜਿਹੜੇ ਹੈ ਆ ਉਹਨਾਂ ਦੇ ਕੋਈ ਜੇ ਕੋਈ ਉਹਨਾਂ 'ਚ ਲੱਗਾ ਵੀ ਕੋਈ ਚੋਰੀ ਦਾ ਜਾਂ ਕੋਈ ਨਜਾਇਜ਼ ਇਹੋ ਜਿਹਾ ਵਹੀਕਲ ਵੀ ਹੈਗਾ ਤੇ ਉਹਦੇ ਫਰਦਰ ਜਿਹੜੀ ਉਹ ਵੀ ਕਾਰਵਾਈ ਕਾਨੂੰਨ ਮੁਤਾਬਕ ਜਿਹੜੀ ਆ ਉਹਨਾਂ ਦੇ ਖਿਲਾਫ ਕੀਤੀ ਜਾਊਗੀ ਇੰਨੀਆਂ ਲੋਕੇਸ਼ਨਾਂ ਤੇ ਅੱਜ ਸੱਤ ਪੈਂਚ ਚਲਾਇਆ ਜਾ ਰਿਹਾ ਹੁਣ ਫਿਲਹਾਲ ਅਸੀਂ ਜਿਹੜੀ ਐਡ ਪ੍ਰੈਜ਼ੈਂਟ ਆ ਉਹ ਦੋ ਲੋਕੇਸ਼ਨਾਂ ਤੇ ਚੱਲ ਰਿਹਾ ਇਹ ਥੋਬੀਆਣਾ ਬਸਤੀ ਜਿਹੜਾ ਸ਼ਹਿਰ ਬਠਿੰਡੇ ਦੇ ਕੋਲ ਆ ਉੱਥੇ ਦੂਜਾ ਨਰਸਿੰਘ ਕਲੋਨੀ ਆ ਜਿਹੜੀ ਹਰਿਆਣਾ ਬਾਰਡਰ ਤੇ ਡੱਬ ਵਾਲੀ ਦੇ ਨੇੜੇ ਉੱਥੇ ਚੱਲ ਰਿਹਾ ਇੱਥੇ ਐਸਪੀ ਸਿਟੀ ਇਹਨੂੰ ਲੀਡ ਕਰ ਰਿਹਾ ਇਸ ਆਪਰੇਸ਼ਨ ਨੂੰ ਔਰ ਨਰਸਿੰਘ ਕਲੋਨੀ ਦੇ ਵਿੱਚ ਜਿਹੜਾ ਐਸਪੀ ਡੀ ਸਾਡੇ ਜਿਹੜੇ ਹੈ ਅਜੇ ਗਾਂਧੀ ਉਹ ਉਹਨੂੰ ਲੀਡ ਕਰ ਰਹੇ ਆ ਇਸ ਤੋਂ ਬਾਅਦ ਸਾਰਾ ਮੈਂ ਆ ਪਰਸਨਲੀ ਵੀ ਇਹਨੂੰ ਸੁਪਰਵਾਈਜ਼ ਕਰ ਰਿਹਾ ਔਰ ਇਹ ਸਰਚ ਅਭਿਆਨ ਜਿਹੜਾ ਹੈ ਖਤਮ ਹੋਣ ਤੋਂ ਬਾਅਦ ਅਸੀਂ ਹੋਰ ਦੋ ਜਿਹੜੇ ਸਪots ਹੈਗੇ ਆ ਉੱਥੇ ਵੀ ਜਿਹੜੇ ਨੈਕਸਟ ਜਿਹੜਾ ਉੱਥੇ ਸਰਚ ਕਰਾਂਗੇ ਐਸਐਸਪੀ ਸਾਹਿਬ ਕਿੰਨਾ ਕੋ ਫਰਕ ਪਿਆ ਤੁਹਾਡੇ ਆਉਣ ਤੋਂ ਬਾਅਦ ਤੁਹਾਨੂੰ ਲੱਗਦਾ ਹੋਵੇ ਕਿ ਵੀ ਆਪਣਾ ਨਸ਼ੇ ਤਸਕਰਾਂ ਦੇ ਉੱਪਰ ਕਿੰਨੇ ਪਰਸੈਂਟ ਤੁਸੀਂ ਜਿਹੜਾ ਹੁਣ ਤੱਕ ਰਿਕਵਰੀ ਜਾਂ ਕਿੰਨਾ ਪਰਸੈਂਟ ਤੁਸੀਂ ਜਿਹੜਾ ਵੇਖੋ ਸਾਡੇ ਵੱਲੋਂ ਇਹ ਤਾਂ ਮੈਂ ਨਹੀਂ ਕਹਿ ਸਕਦਾ ਤਾਂ ਤੁਸੀਂ ਦੱਸ ਸਕਦੇ ਜੇ ਵੀ ਫਰਕ ਪਿਆ કે ਨਹੀਂ ਪਿਆ ਲੇਕਿਨ ਸਾਡਾ ਪੂਰੀ ਜਿਹੜੀ ਹੈ ਤੰ ਦਹੀਂ ਦੇ ਨਾਲ ਮਤਲਬ ਅਸੀਂ ਇਹ ਮਤਲਬ ਇਹ ਮੈਂ ਗੱਲ ਸੌ ਨੀਮ ਨਾਲ ਕਹਿ ਸਕਦਾ ਵੀ ਜਿੱਥੇ ਵੀ ਸਾਨੂੰ ਪਤਾ ਲੱਗਦਾ ਵੀ ਕੋਈ ਇਹੋ ਜਿਹਾ ਬੰਦਾ ਜਾਂ ਇਹੋ ਜਿਹਾ ਕੋਈ ਵੀ ਥਾਂ ਜਿੱਥੇ ਸਾਨੂੰ ਲੱਗਦਾ ਵੀ ਡਰੱਗਸ ਰਿਲੇਟਿਡ ਕੋਈ ਵੀ ਕ੍ਰਾਈਮ ਹੋ ਰਿਹਾ ਅਦਰਵਾਈਜ਼ ਆਲਸੋ ਵੀ ਜਿਹੜਾ ਵੀ ਕ੍ਰਾਈਮ ਆ ਬਟ ਜਿੱਥੇ ਡਰੱਗਸ ਆ ਉੱਥੇ ਅਸੀਂ 100% ਜਿਹੜਾ ਹੈਗਾ ਉਹਨੂੰ ਡੈਂਟ ਪਾਉਣ ਦੀ ਕੋਸ਼ਿਸ਼ ਕਰਦੇ ਆਂ ਜਿੱਥੋਂ ਵੀ ਕਿਤੇ ਸਾਨੂੰ ਇਨਫੋਰਮੇਸ਼ਨ ਆਉਂਦੀ ਆਂ ਹਾਂ ਇਨਫੋਰਮੇਸ਼ਨ ਆ ਸਾਨੂੰ ਗਲਤ ਵੀ ਬਥੇਰੀਆਂ ਆਉਂਦੀਆਂ ਹਨ ਜਿੱਥੇ ਕਿਸੇ ਦੀ ਪਰਸਨਲ ਲਾਕਡਾਊਨਟ ਹੁੰਦੀ ਆ ਉਹ ਲੋਕ ਜਦੋਂ ਉਹਨਾਂ ਦਾ ਨਹੀਂ ਉਹ ਮਫਾਦ ਪੂਰਾ ਹੁੰਦਾ ਉਹ ਕਹਿ ਜਾਂਦੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਅਦਰਵਾਈਜ਼ ਜਿੱਥੇ ਸਹੀ ਤੇ ਜੈਨੂਇਨ ਇਨਫੋਰਮੇਸ਼ਨ ਹੁੰਦੀ ਆ ਸਾਡੇ ਸੋਰਸ ਰਹੀਂ ਜਾਂ ਸਾਡੀਆਂ ਆਪਦੀਆਂ ਪਰਸਨਲ ਏਜੰਸੀਜ਼ ਰਹੀਂ ਅਸੀਂ ਪੂਰੀ ਸਖਤ ਤੋਂ ਸਖਤ ਕਾਰਵਾਈ ਬਿਨਾਂ ਦੇਰੀ ਉਹਦੇ ਤੇ ਕਰਦੇ ਸਰ ਇਹ ਏਰੀਆ ਹੱਬ ਬਣ ਜਾਂਦਾ ਹੈ ਕਈ ਵਾਰ ਸੱਤ ਸਬਿਹਾਨ ਹੋ ਚੁੱਕਿਆ ਪਰ ਅੱ체 ਨਸ਼ੀਲਾ ਕਾਰੋਬਾਰ ਲੋਕਾਂ ਦਾ ਨਾਮ ਨਹੀਂ ਲਿਆ ਰਿਹਾ ਹਾਲਾਂਕਿ ਤੁਸੀਂ ਕਈ ਵਾਰੇ ਸੀਲ ਵੀ ਕੀਤਾ ਹੈ ਇਲਾਕਾ ਜਿਹੜਾ ਹੈਗਾ ਆਪ ਉਹ ਬੁਲਤਕਾਰੀਆਂ ਉਹਨੂੰ ਲਗਾਤਾਰ ਸਾਫੇ ਮਾਰੀ ਗਈ। ਪਰ ਕ੍ਰਾਈਮ ਬੜਾ ਹੈ। ਕ੍ਰਾਈਮ ਬੜਾ ਹੈ। ਜੀ ਵੇਖੋ ਜਿੱਥੇ ਵੀ ਸਾਨੂੰ ਇੱਥੇ ਹੁਣ ਕਾਫੀ ਇਸ ਚੀਜ਼ ਦਾ ਫਰਕ ਵੀ ਪਿਆ। ਪਹਿਲਾਂ ਦੇ ਕਿਸੇ ਵੇਲੇ ਲਾਈਨਾਂ ਲਾ ਕੇ ਵੀ ਕਹਿੰਦੇ ਇੱਥੇ ਲਾਈਨਾਂ ਲੱਗ ਜਾਂਦੀਆਂ ਸੀ। ਪਰ ਹੁਣ ਇਹੋ ਜੀ ਗੱਲ ਕੋਈ ਨਹੀਂ ਕਾਫੀ ਠੱਲ ਪਈ ਆ। ਔਰ ਜਿੱਦਾਂ ਜਿੱਦਾਂ ਸਾਨੂੰ ਲੱਗਦਾ ਅਸੀਂ ਇਹਨੂੰ ਕਰੈਕਟ ਕਰਦੇ ਰਵਾਂਗੇ ਇਹ ਠੀਕ ਗੱਲ ਆ ਕੋਈ ਨਾ ਕੋਈ ਦੋ ਬੰਦੇ ਚਾਰ ਅਸੀਂ ਫੜ ਲੈਨੇ ਇੱਕ ਅੱਧਾ ਨਵਾਂ ਪੁੱਗਰ ਪੈਂਦਾ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਡੀ ਅੱਦੇ ਤੇ ਨਿਗਾਹ ਨਹੀਂ ਹੈਗੀ ਔਰ ਜਿੱਦਾਂ ਜਿੱਦਾਂ ਵੀ ਕੋਈ ਕ੍ਰਾਈਮ ਟਿੰਡਲਜ ਕਰੂਗਾ ਜੋ ਵੀ ਆਹੀ ਸੀ ਉਹਨਾਂ ਵੀ ਵਿਲ ਪੁਟ ਬਿਹਾਈਂਡ ਦੀ ਵਾਰ ਥੈਂਕ ਯੂ